ਧੰਨ ਧੰਨ babadeepsinghjishaheed ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸੇਵਕ ਜੱਥਾ ਜੋੜੇ ਘਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਏ ਗਏ। ਇਸ ਮੌਕੇ ਜਾਣਕਾਰੀ ਦਿੰਦਿਆਂ ਸੁਸਾਇਟੀ ਮੈਂਬਰਾਂ ਨੇ ਦੱਸਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੰਗਰ ਲਗਾਏ ਗਏ ਹਨ, ਜਿਸ ਵਿੱਚ ਕਈ ਵੱਖ-ਵੱਖ ਪ੍ਰਕਾਰ ਦੀਆਂ ਮਠਿਆਈਆਂ, ਨੂਡਲ, ਪਾਸਤਾ, ਕੜ੍ਹੀ ਚਾਵਲ, ਦਾਲ ਰੋਟੀ ਅਤੇ ਹੋਰ ਕਈ ਪ੍ਰਕਾਰ ਦੇ ਪਕਵਾਨਾਂ ਦੇ ਲੰਗਰ ਲਗਾਏ ਗਏ ਹਨ। ਇਸ ਮੌਕੇ ਉਹਨਾਂ ਨੌਜਵਾਨ ਪੀੜ੍ਹੀ ਨੂੰ ਨਸ਼ੇ ਤਿਆਗ ਗੁਰੂ ਵਾਲੇ ਬਣਨ ਦੀ ਅਪੀਲ ਵੀ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕ ਜੱਥਾ ਜੋੜੇ ਘਰ ਚੱਟਵੀਟ ਸਾਈਡ ਦੇ ਜਿੰਨੇ ਵੀ ਸਾਰੀ ਸੰਗਤ ਮਿਲ ਕੇ ਮਠਿਆਈਆਂ ਦੇ ਲੰਗਰ, ਕੜ੍ਹੀ ਪਕੌੜਾ ਤੇ ਹੋਰ ਨਿਊਟਰੀ ਚਾਵਲ, ਆਪਾਂ ਰੁਮਾਲੀ ਰੋਟੀ ਤੇ ਦਾਲ ਪ੍ਰਸ਼ਾਦਾ ਔਰ ਜਿੰਨਾ ਵੀ ਹੈ ਲੰਗਰ ਸਾਰੀ ਸੰਗਤ ਨੇ ਮਿਲ ਕੇ ਸਹਿਯੋਗ ਨਾਲ ਚੱਲ ਰਿਹਾ ਹੈ। ਇਹ ਜਿੰਨਾ ਵੀ ਲੰਗਰ ਹੈ 30 ਸਾਲ ਤੋਂ ਲੱਗ ਰਿਹਾ ਜੀ। ਸੇਵਕ ਜੱਥਾ ਜੋੜੇ ਘਰ ਤੋਂ ਸਭ ਤੋਂ ਜ਼ਿਆਦਾ ਤੇ ਸਭ ਤੋਂ ਪਹਿਲਾ ਪੁਰਾਣਾ ਜੱਥਾ ਇਹੋ ਹੀ ਹੈ ਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਦੇ ਉੱਤੇ ਸੰਗਤਾਂ ਨੂੰ?
ਅਸੀਂ ਸੰਗਤਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਵੀ ਸਾਰਿਆਂ ਨੂੰ ਬਾਬਾ ਜੀ ਦੀ ਲੀਹ ਤੇ ਚੱਲਣਾ ਚਾਹੀਦਾ ਹੈ, ਸਿੱਖੀ ਧਾਰਨ ਕਰਨੀ ਚਾਹੀਦੀ ਹੈ, ਗੁਰਬਾਣੀ ਨਾਲ ਪੜ੍ਹਨਾ ਚਾਹੀਦਾ, ਨਿਤਨੇਮ ਰਾਤ ਦਿਨ ਦਿਨੇ ਨਾਲ ਚੱਲਣਾ ਚਾਹੀਦਾ ਇਹਨਾਂ ਨੂੰ ਤੇ ਆਪਣੇ ਕੇਸਾਧਾਰੀ ਰਹਿਣਾ ਚਾਹੀਦਾ, ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ।
ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਮਹਾਬਲ ਯੋਧੇ, ਕਲਯੁੱਗ 'ਚ ਪੈਰਾ ਰੱਖਣ ਵਾਲੇ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਪੁਰਬ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਮਨਾ ਰਹੀਆਂ ਹੈ। ਇਹ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਸ਼ਹੀਦ ਗੰਜ ਗੁਰਦੁਆਰਾ ਹੈ ਜੀ। ਇੱਥੇ ਅਨੇਕ ਪ੍ਰਕਾਰ ਦੀਆਂ ਮਠਾਈਆਂ, ਭੋਜਨ, ਹਰ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਏ ਗਏ ਹਨ ਔਰ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਦਾ ਉਤਸ਼ਾਹ, ਹਿੰਦੂ ਵੀਰਾਂ ਦਾ ਵੀ, ਮੁਸਲਮਾਨ ਵੀਰਾਂ ਦਾ ਵੀ, ਸਿੱਖ ਵੀਰਾਂ ਦਾ ਵੀ ਇੱਥੇ ਬਹੁਤ ਪਿਆਰ ਹੈ। ਇੱਕ ਸੁਨੇਹਾ ਹੈ ਕਿ ਹਿੰਦੂ ਔਰ ਸਿੱਖ ਹਿੰਦੂ ਸਿੱਖਾਂ ਦੀ ਏਕਤਾ ਹੈ। ਔਰ ਕਹਿਣਾ ਚਾਹਾਂਗੇ ਸਾਰਿਆਂ ਨੂੰ ਵਧਾਈ ਪਾਤਰ ਨੇ, ਸਾਰਿਆਂ ਨੂੰ ਇਹੋ ਹੀ ਕਹਿਣਾ ਚਾਹਾਂਗੇ ਜੀ। ਦੇਖੋ ਜੀ, ਇਹ ਤਾਂ ਕਈ ਸਾਲਾਂ ਤੋਂ ਚੱਲਦਾ ਹੈ, 30 ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਸੇਵਕ ਜੱਥਾ ਜੋੜਾ ਘਰ ਹੈ, ਜੋ ਕਿ ਹਰ ਸ਼ਨੀਵਾਰ ਰੈਣ ਸਬਾਈ ਕੀਰਤਨ ਕੀਤਾ ਜਾਂਦਾ ਹੈ ਤੇ ਨਾਲੇ ਜੋੜਿਆਂ ਦੀ ਸੇਵਾ ਕੀਤੀ ਜਾਂਦੀ ਹੈ।
ਕੀਰਤਨ ਨਾਲੇ ਜੋੜਿਆਂ ਦੀ ਸੇਵਾ।
ਔਰ ਸੰਗਤਾਂ ਦਾ ਪੂਰਾ ਸਹਿਯੋਗ ਤੁਸੀਂ ਦੇਖ ਰਹੇ ਹੋ, ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਦਰਸ਼ਨ ਕਰਨ ਆ ਰਹੀਆਂ ਹਨ। ਨੌਜਵਾਨ ਪੀੜ੍ਹੀ ਨੂੰ ਇਹੋ ਹੀ ਮੈਸੇਜ ਦੇਣਾ ਚਾਹਾਂਗੇ ਕਿ ਹਰ ਇੱਕ ਧਰਮ ਦੇ ਪੱਕੇ ਹੋ, ਨਸ਼ਿਆਂ ਤੋਂ ਮੁਕਤ ਹੋਵੋ। ਤੁਸੀਂ ਦੇਖ ਰਹੇ ਹੋ ਪੰਜਾਬ ਨੂੰ ਕਿਵੇਂ ਨਿਚੋੜਿਆ ਜਾ ਰਿਹਾ ਹੈ, ਕਿਵੇਂ ਨਸ਼ਿਆਂ ਨਾਲ ਗਰਕ ਕੀਤਾ ਜਾ ਰਿਹਾ ਪੰਜਾਬ ਨੂੰ। ਔਰ ਨੌਜਵਾਨਾਂ ਨੂੰ ਇਹੋ ਹੀ ਬੇਨਤੀ ਕਰਨਾ ਚਾਹਾਂਗੇ ਕਿ ਨਸ਼ਿਆਂ ਨੂੰ ਛੱਡ ਕੇ ਨਸ਼ਾ ਲਾਣਾ ਤੇ ਗੁਰੂ ਵਾਲਾ ਨਸ਼ਾ ਲਾਓ, ਹੋਰ ਕੋਈ ਨਸ਼ਾ ਨਾ ਲਾਓ। ਔਰ ਇਹੋ ਹੀ ਤੁਹਾਡੇ ਨਾਲ ਮਾਪਿਆਂ ਦੀ ਸੇਵਾ ਕਰੋ, ਗੁਰੂ ਦੀ ਸੇਵਾ, ਮਾਪਿਆਂ ਦੀ ਵੀ ਸੇਵਾ ਜ਼ਰੂਰੀ ਹੈ। ਔਰ ਨਸ਼ਿਆਂ ਤੋਂ ਹੱਥ ਬੰਨ੍ਹ ਕੇ ਫਿਰ ਬੇਨਤੀ ਕਰਨਾ ਚਾਹਾਂਗੇ ਕਿ ਨਸ਼ਿਆਂ ਨੂੰ ਤਿਆਗੋ ਤੇ ਗੁਰੂ ਵਾਲੇ ਬਣੋ, ਹਰ ਇੱਕ ਧਰਮ ਦੇ ਬਣੋ, ਜੋ ਜੋ ਭਾਵ ਦਾ ਜੋ ਹਰ ਇੱਕ, ਜਿਸ ਤਰ੍ਹਾਂ ਹਿੰਦੂ ਵੀਰ ਹੈ ਉਹ ਆਪਣੇ ਧਰਮ ਦਾ ਪੱਕਾ ਹੋਵੇ, ਸਿੱਖ ਵੀਰ ਉਹ ਆਪਣੇ ਧਰਮ ਦਾ ਪੱਕਾ ਹੋਵੇ ਔਰ ਨਸ਼ਿਆਂ ਤੋਂ ਹੋਰਾਂ ਨੂੰ ਵੀ ਛੁਡਾਓ। ਬਸ ਇਹੋ ਹੀ ਬੇਨਤੀ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਹੈਗਾ ਆ ਤੇ ਉਹਨਾਂ ਦਾ ਜਨਮ ਸਥਾਨ ਪੋਵਿੰਦ ਸਾਹਿਬ ਹੈਗਾ ਆ। ਉਹਨਾਂ ਦੇ ਮਾਤਾ ਪਿਤਾ ਦੇ ਬਹੁਤ ਜ਼ਿਆਦਾ ਮਾਣ ਹੈ ਕਿ ਇਹੋ ਜਿਹੇ ਪੁੱਤਰ ਨੂੰ ਜਨਮ ਦਿੱਤਾ ਆ, ਇਹੋ ਜਿਹੇ ਮੈਂ ਕਿ ਪੁੱਤਰ ਨੂੰ ਜਨਮ ਦਿੱਤਾ ਜਿਨ੍ਹਾਂ ਨੇ ਵਜ਼ੀਰ ਖਾਨ ਵਾਲੇ ਮੁਗਲਾਂ ਨੂੰ ਇੱਥੋਂ ਤੱਕ ਮਾਰ ਦਿੱਤਾ ਆ। ਜਨਮ ਦਿਹਾੜੇ ਬਹੁਤ ਬਹੁਤ ਲੱਖ ਵਧਾਈ ਹੋਵੇ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।